ਮੈਂ ਸੋਹਣੀ ਆਂਦੀ ਸੀ।
ਹਾਂ, ਬਹੁਤ ਸੋਹਣੀ ਆਉਣੀ ਹੈ। ਲਓ ਜੀ, ਆ ਮੇਰੀ ਗੋਪੀ ਚੱਲੀ ਆ ਨਹਾਉਣ, ਹੁਣੇ ਜਾਊਗੀ ਜੀ ਵਾਸ਼ਰੂਮ ਵੱਲ। ਬੜਾ ਬੜਾ ਨਖਰਾ ਵੀ ਕਰਿਆ ਕਰ।
ਹੋਰ ਬਣਾਵਾਂ ਰੋਟੀ?
ਬਸ ਭਾਈ, ਆ ਜਿਹੜੇ ਹਿਸਾਬ ਨਾਲ ਤਾਂ ਬਣਾ ਕੇ ਪਹਿਲਾਂ ਵਾਲੀ ਲਿਆਂਦੀ ਆ ਨਾ, ਇਸ ਹਿਸਾਬ ਨਾਲ ਤਾਂ ਆਥਣ ਇੱਥੇ ਹੀ ਹੋ ਜਾਊਗਾ। ਆਹੀ ਨਹੀਂ ਲੰਘਦੀ, ਮੇਰਾ ਦੰਦ ਨਹੀਂ ਜਾੜ ਨਹੀਂ ਹੈਗੇ।
ਹੁਣ ਤੇਰੇ ਜਾੜਾਂ ਲਵਾ ਦਈਏ?
ਲੱਗੀਆਂ ਪਈਆਂ ਪੁੱਤ, ਹੁਣ ਤਾਂ ਗਾਹਾਂ ਜਾ ਕੇ ਲੱਗਣਗੀਆਂ ਬਸ।
ਲੈ ਵੀ ਦੋਸਤੋ, ਹੁਣ ਆਪਾਂ ਬਣਾਉਣ ਲੱਗੇ ਹਾਂ ਰੋਟੀ ਨਵੇਂ ਡਿਜ਼ਾਈਨ ਦੀ। ਕਦੇ ਤੁਸੀਂ ਰੋਟੀ ਨਹੀਂ ਵੇਖੀ ਹੋਣੀ। ਲਓ ਦੋਸਤੋ, ਹੁਣ ਆਪਾਂ ਬਣਾ ਰਹੇ ਹਾਂ ਰੋਟੀ ਦੂਸਰੀ।
ਭਾਈ ਜਵਾਖੋ, ਲਿਆਵੇਂਗੀ ਦੂਸਰੀ ਰੋਟੀ ਕਿ ਨਾ?
ਬਾਪੂ, ਕਿਉਂ ਬੋਲੀ ਜਾਨਾਗਾ? ਵਲੌਗ ਬਣਾਈ ਜਾਨੀ ਆ, ਫਿਰ ਐਡਿਟ ਕਰਨ ਚ ਔਖਾ ਹੁੰਦਾ।
ਕਿਹੜਾ ਐਡਿਟ ਡੁੱਟ ਭਾਈ, ਤੂੰ ਆ ਮੰਨੀ ਖਵਾ ਦੇ ਇੱਕ ਜੇ ਖਵਾਉਣੀ ਐ।
ਬਣਾਈ ਤਾਂ ਜਾਨੀ ਆ, ਹੁਣ ਜਰਾਂਦ ਨਹੀਂ ਹੁੰਦਾ 2 ਮਿੰਟ ਤੇਥੋਂ।
ਕਿਹੜਾ ਜਰਾਂਦ ਭਾਈ, ਅੱਜ ਕੱਲ ਦੀਆਂ ਬਸ ਕੁੜੀਆਂ ਕੋਲ ਸਾਰੇ ਹੀ ਪਿਆ ਬਸ। ਕੱਚਕ ਵਰਗੀ ਰੋਟੀ ਦਿੱਤੀ ਐ ਜਿਹੜੀ ਇੱਕ ਦਿੱਤੀ ਐ।
ਹੁਣ ਕੱਚੀਆਂ ਲਾ ਕੇ ਦੇ ਦਾਂ ਫਿਰ?
ਕੱਚੀਆਂ ਨੂੰ ਪਹਿਲਾਂ ਬੜੇ ਤਾਂ ਪੂੜੇ ਖਵਾਏ ਨੇ ਭਾਈ ਮੈਨੂੰ, ਗੱਚਕ ਵਰਗੀ ਰੋਟੀ ਦੇਤੀ।
ਬਾਪੂ, ਤੂੰ ਤਾਂ ਨਾ ਚੰਗੀਆਂ ਭਲੀਆਂ ਰੋਟੀਆਂ ਨੂੰ ਵੀ ਐਂ ਕਹਿਣਾਗਾ ਵੀ ਗੱਚਕ ਵਰਗੀ ਰੋਟੀ ਦੇਤੀ।
ਉਹ ਭਾਈ, ਥੌੜਾ ਮਾਰੇ ਤੋਂ ਨਹੀਂ ਟੁੱਟਦੀ ਤੀ। ਚਾਰ ਤਾਂ ਦੰਦ ਜਾੜ ਨੇ ਮੇਰੇ।
ਫਿਰ ਹੁਣ ਤੈਥੋਂ ਚੁੱਪ ਕਰਕੇ ਖਾਧੀ ਵੀ ਨਹੀਂ ਜਾਂਦੀ।
ਟਾਈਮ ਪਾਸ ਹੀ ਕਰਨਾ ਭਾਈ, ਚੱਲ।
ਤੂੰ ਤਾਂ ਐਂ ਕਹਿਣਾ ਹੁਣ ਤੇਰੇ ਮੂੰਹ 'ਚ ਬੁਰਕੀਆਂ ਨਾ ਪਾ ਦਾਂ ਕਿਤੇ ਮੈਂ ਆ ਕੇ।
ਨਾਜਰਾ ਜਿਹੀ ਜੇ ਦਿੰਦੀ ਉਹੀ ਜੇ ਖਾ ਲਓ, ਟਾਈਮ ਪਾਸ ਕਰ ਲੈ।
ਵਿੱਚ ਬੋਲ ਪੈਂਦਾ ਗਾ, ਮੇਰਾ ਕੈਮਰਾ ਫਿਰ ਬੰਦ ਕਰਨਾ ਪੈਂਦਾ ਮੈਨੂੰ। ਇੰਨੇ ਫਾਲੋਅਰ ਨੇ ਮੇਰੇ, ਦੇਖ ਲਾ, ਫਿਰ ਉਹ ਕਹਿਣਗੇ ਵੀ ਵਿੱਚ ਆ ਬੁੜਾ ਜਿਹਾ ਪਤਾ ਨਹੀਂ ਕੌਣ ਬੋਲਦਾ।
ਆਹੋ ਭਾਈ, ਹੁਣ ਮੈਂ ਕਦੇ ਘਰ ਦਾ ਲਾਣੇਦਾਰ ਹੁੰਦਾ ਸੀ, ਹੁਣ ਤੁਹਾਨੂੰ ਬੁੜਾ ਲੱਗਣ ਲੱਗ ਗਿਆ।
ਸਿਵਿਆਂ 'ਚ ਤੇਰੀਆਂ ਲੱਤਾਂ ਨੇ, ਹਜੇ ਭਾਲਦਾ ਲਾਣੇਦਾਰੀਆਂ।
ਜਿੱਥੇ ਭਾਈ ਤੁਹਾਡੇ ਵਰਗੀਆਂ ਆ ਜਾਣ, ਉੱਥੇ ਲਾਣੇਦਾਰੀਆਂ ਕਿੱਥੇ ਰਹਿੰਦੀਆਂ ਨੇ।
ਬਾਪੂ, ਤੂੰ ਰੋਟੀਆਂ ਖਾ ਲੈ ਜੇ ਤੈਥੋਂ ਖਾਧੀ ਜਾਂਦੀ ਆ, ਤੇ ਨਹੀਂ ਤੈਥੋਂ ਇਹ ਵੀ ਨਹੀਂ ਮਿਲਣੀਆਂ ਤੈਨੂੰ।
ਇਹ ਤਾਂ ਕਿਹੜਾ ਭਾਈ, ਤੂੰ ਦੱਸ ਮੈਨੂੰ, ਗਾਹਾਂ ਚੋਪੜ ਚੋਪੜ ਕੇ ਲਿਆਉਣੀ ਆ।
ਬਾਪੂ, ਜ਼ਬਾਨ ਤੇਰੀ ਬੜੀ ਵੱਡੀ ਲੱਗੀ ਆ। ਲੈ ਬਾਪੂ, ਫੜ।
ਲਿਆ ਭਾਈ, ਲੈ। ਆਹ ਕੀ ਕਰਤਾ ਰੋਟੀ ਦਾ ਭਾਈ? ਆਹ ਵਿਚਾਲੇ ਕੀ ਮੋਰਾ ਜਿਹਾ ਦਿਲ ਜਿਹਾ ਬਣਾਤਾ ਤੈਂ।
ਮੱਚ ਗਈ ਸੀ ਬਾਪੂ ਮਾੜੀ ਜੀ, ਉਹ ਮੈਂ ਫਿਰ ਲਾਤਾ।
ਆ ਮੱਚੀ ਤਾਂ ਠੀਕ ਹੈ ਭਾਈ, ਆ ਵਿਚਾਲੇ ਕੀ ਮੋਰਾ ਜਾ ਕਰਤਾ ਤੈਂ, ਦੋ ਫਾੜ ਕਰੀ ਪਈ ਐ ਤਾਂ।
ਬਾਪੂ ਇਹ ਤਾਂ ਮੈਂ ਤਾਂ ਕੁਝ ਹੋਰ ਬਣਾਉਂਦੀ ਸੀ, ਚੱਲ ਫਿਰ ਰੋਟੀ ਲਾਤੀ ਮੈਂ।
ਖਾ ਲੈਣਾ ਜਰਾ, ਟਾਈਮ ਪਾਸ ਕਰ ਲੈ। ਅੱਜ ਕੱਲ ਦੇ ਜਵਾਕ ਕਿੱਥੇ ਸਮਝਦੇ ਨੇ, ਕਿਸੇ ਸਮਝਾਏ ਤੋਂ ਦਿੱਤੀ ਮੱਤ ਕਾਹਨੂੰ ਆਉਂਦੀ ਹੈ ਭਾਈ। ਆ ਲਿਆ ਭਾਈ ਜਵਾਖੋ, ਕੁਰਲੀ ਕਾਲੀ ਕਰਦੀ ਹੈ, ਕੋਸਾ ਜਿਹਾ ਪਾਣੀ ਦੇ ਦੇ ਗਰਮ ਜਿਹਾ।
ਲੈ ਵੀ ਬਾਪੂ ਨੇ ਖਾ ਲਈ ਰੋਟੀ ਹੁਣ, ਤੇ ਹੁਣ ਆਪਾਂ ਬਾਪੂ ਨੂੰ ਦਿੰਦੇ ਆ ਗਰਮ ਪਾਣੀ। ਲੈ ਬਾਪੂ,
ਲਿਆ ਦੀਏ।
ਆ ਦੇਖੋ ਜੀ ਸਾਡਾ ਬਾਪੂ।
ਉਹ ਤੁਹਾਡੀ ਭੈਣ ਨੂੰ ਮਚਾਤਾ ਇੰਨਾ ਗਰਮ ਪਾਣੀ ਕੁੜੀ ਐ।
ਓਹੋ ਬਾਪੂ ਕਾਹਤੋਂ ਬੋਲਦਾ ਹੁੰਨਾਗਾ, ਫਿਰ ਐਡਿਟ ਕਰਨੀ ਪਊਗੀ, ਫਿਰ ਸਾਨੂੰ ਉਹ ਕਰਨਾ ਪਊਗਾ ਸਿਆਪਾ ਜਾਣ ਨੂੰ।
ਹਾਂ ਦੇ ਦੋ ਭਾਈ, ਹੁਣ ਇੱਟ ਦੇ ਦਿਓ ਬਾਪੂ ਦੇ, ਇੱਟ ਹੀ ਦੇਵੋਗੇ, ਹੋਰ ਤੁਸੀਂ ਕੀ ਕਰਨਾ ਹੁਣ।
ਓਹੋ ਬਾਪੂ ਕਾਹਨੂੰ ਬੋਲਦਾ ਹੁੰਨਾਗਾ, ਵਿੱਚ ਗਾਲ ਕੱਢਤੀ, ਹੁਣ ਐਡਿਟ ਕਰਨੀ ਪਊਗੀ।
ਲਓ ਵੀ ਦੋਸਤੋ, ਆਹ ਦੇਖੋ ਜੀ ਆਪਣੇ ਖੇਤ, ਤੇ ਆਪਾਂ ਹੁਣ ਆ ਗਏ ਆ ਘਰ ਦੇ ਗੇਟ ਮੂਹਰੇ। ਆਪਾਂ ਹੁਣ ਲੱਗੇ ਆ ਐਂਟਰ ਕਰਨ ਬਈ। ਆਹ ਦੇਖਿਓ ਹੁਣ, ਆਹ ਦੇਖਿਓ। ਓਹੋ ਪੈਰ ਅੜ ਗਿਆ। ਉਹ ਬਾਪੂ ਕੀ ਵਿੱਚ ਖੰਗਾਰ ਜੇ ਮਰੀ ਜਾਣਾ ਯਾਰ, ਸਾਰਾ ਬਲੌਗ ਖਰਾਬ ਕਰਕੇ ਧਰਤਾ ਮੇਰਾ ਯਾਰ ਤੂੰ।
ਕੀ ਪੁੱਤ ਤੁਹਾਡਾ ਵੀ ਸਰ ਗਿਆ ਬਸ ਜਮੇ। ਉਧਰੋਂ ਨੂੰਹ ਰਾਣੀ ਲੱਗੀ ਰਹਿੰਦੀ ਐ ਬਲਾ ਬਲਾ ਕਰਨ, ਪਤਾ ਨਹੀਂ ਇਧਰੋਂ ਤੂੰ ਲੱਗਿਆ ਰਹਿਣਾ।
ਉਹ ਤੇਰਾ ਤਾਂ ਕੋਈ ਹਾਲ ਹੀ ਨਹੀਂ ਯਾਰ। ਉਹ ਤੈਨੂੰ ਪਤਾ ਹੈ ਇੱਕ ਇੱਕ ਕਾਹਦੇ ਵਾਸਤੇ ਬਲੌਗ ਬਣਾਉਂਦੇ ਆ?
ਉਹ ਕਾਹਦੇ ਵਾਸਤੇ ਪੁੱਤ, ਤੁਹਾਡਾ ਤਾਂ ਦਿਮਾਗ ਹੱਲ ਗਿਆ ਨਵੀਂ ਪੀੜ੍ਹੀ ਦਾ ਜਮਾ, ਤੁਸੀਂ ਨਹੀਂ ਸੁਣਦੇ ਕਿਸੇ ਸਿਆਣੇ ਦੀ।
ਉਹ ਤੂੰ ਪਹਿਲਾਂ ਗੱਲ ਤਾਂ ਪੂਰੀ ਸੁਣ ਲਿਆ ਕਰ। ਉਹ ਇਹ ਜਿਹੜੀ ਵੀਡੀਓ ਬਣਾ ਬਣਾ ਕੇ ਪਾਉਣਾ ਨਾ ਤੇਰੀ ਨੂੰਹ ਨਾਲ ਮੈਂ, ਇਹ ਲੋਕ ਦੇਖਣਗੇ, ਉਹ ਲੋਕ ਦੇਖਣਗੇ ਤਾਂ 4 ਰੁਪਈਏ ਆਉਣਗੇ।
ਉਹ ਹੁਣ ਨੂੰਹਾਂ ਧੀਆਂ ਨੂੰ ਫੋਨਾਂ ਤੇ ਨਿਲਾਮ ਕਰ ਦੋ, ਨਿਲਾਮ ਕਰ ਦੋ ਪੁੱਤ।
ਉਹ ਤੇਰੀ ਤਾਂ ਸੋਚ ਪੁਰਾਣੀ ਹੋ ਗਈ, ਜ਼ਮਾਨਾ ਪਤਾ ਕਿੰਨਾ ਐਡਵਾਂਸ ਹੋ ਗਿਆ।
ਹਾਂ ਐਡਵਾਂਸ ਹੋ ਗਿਆ, ਉਹ ਸਿਆਣਿਆਂ ਤੋਂ ਪੁੱਛ ਕੇ ਦੇਖ ਲੈ, ਨੂੰਹ ਧੀ ਨੂੰ ਪੱਲਾ ਕਰਾ ਕੇ ਰੱਖਦੇ ਹੁੰਦੇ ਸੀ ਅੱਗੇ। ਕੋਈ ਗੇਟ ਤੇ ਆਉਂਦਾ ਸੀ ਨਾ ਬੰਦਾ, ਘੰਗੂਰਾ ਮਾਰਦਾ, ਨੂੰਹ ਤੂੰ ਅੰਦਰ ਵਗ ਜਾਂਦੀ ਸੀ। ਸਿਆਣਾ ਬੰਦਾ ਕੋਈ ਜਵਾਕ ਜੱਲਾ ਜਾ ਕੇ ਬਾਹਰ ਖੋਲਦਾ ਹੁੰਦਾ ਸੀ।
ਓਏ ਹੁਣ ਜ਼ਮਾਨੇ ਐਡਵਾਂਸ ਹੋ ਗਿਆ, ਨਾਲੇ ਰੌਲਾ ਨਾ ਪਾ, ਮੇਰਾ ਤਾਂ ਰੀਲ ਪਾਉਣ ਦਾ ਟਾਈਮ ਹੋ ਗਿਆ। ਅਸੀਂ ਤਾਂ ਰੀਲ ਪਾਉਨੇ ਆ। ਗੋਪੀ, ਉਹ ਰੀਲ ਬਣੀ ਪਈ ਹੈ ਕੋਈ? ਤੇ ਬਣਾ ਲਈਏ ਇੱਕ।
ਬਣਾਉਣੇ ਆ।
ਆਇਆ ਫਿਰ ਰੀਲ ਬਣਾਉਣੇ ਛੱਡ ਦੇ, ਰੋਟੀ ਪਾਣੀ ਛੱਡ ਦੇ, ਬਾਅਦ ਚ ਬਣਾ ਲਾਂਗੇ। ਉਹ ਰੀਲ ਦਾ ਟਾਈਮ ਹੋ ਗਿਆ, ਫਿਰ ਟਾਈਮ ਟੇਬਲ ਖਰਾਬ ਹੋ ਜਾਂਦਾ ਸਾਰਾ।
ਚਲੋ।
ਆ ਜਾ ਰੀਲ ਬਣਾ ਲਈਏ ਇੱਕ।
ਮੈਂ ਤਾਂ ਨਹੀਂ ਜੀ ਮੇਰੇ ਕੋਲੇ ਰੀਲਾਂ ਬਣਾਵਾਂਗੇ ਕਿਹਦੇ ਤੇ?
ਹੈਂ?
ਰੀਲ ਕਿਵੇਂ ਬਣਾਵਾਂਗੇ ਮੈਂ?
ਤੈਨੂੰ ਮੈਂ ਦੱਸਦਾ ਰੀਲ ਕਿਵੇਂ ਬਣਦੀ ਆ। ਆ ਜਾ ਆ ਜਾ। ਤੈਨੂੰ 20 ਵਾਰ ਦਾ ਕਿਹਾ ਮੈਂ ਰੀਲ ਬਣਾ ਕੇ ਰੱਖਿਆ ਹੁਣ ਟਾਈਮ ਹੋਇਆ ਪਿਆ ਰੀਲ ਪਾਉਣ ਦਾ, ਕਮਾਲ ਦੀ ਗੱਲ ਕਰਦੇ।
ਟਾਈਮ ਤਾਂ ਲੱਗਦਾ ਨਹੀਂ ਜੀ, ਆ ਬਲੌਗ ਬਣਾ ਲਏ ਹੋਰ ਥੋੜੇ ਨੇ।
ਨਹੀਂ ਬਲੌਗ ਬਣਾ ਲਿਆ ਤੂੰ?
ਬਣਾ ਲਿਆ ਮੈਂ ਹਾਂ।
ਰੋਟੀ ਵਾਲਾ? ਲੈ ਫਿਰ ਤਾਂ ਉਹ ਵੀ ਐਡਿਟ ਕਰ ਸ਼ਾਮ ਨੂੰ ਪਾ ਦਿਆ ਕਰਾਂਗੇ। ਲੈ ਇੱਥੇ ਰੱਖਦਾ ਮੈਂ ਕੈਮਰਾ, ਫਿਰ ਖੜ ਜਾ ਹੁਣ।
ਇੱਕ ਤਾਂ ਨਾ ਬਾਪੂ ਜਾ ਕੇ ਵਿੱਚ ਬੋਲੀ ਜਾਊ ਬੋਲੀ ਜਾਊ, ਪਤਾ ਨਹੀਂ ਕੀ ਬੁੜਬੁੜ ਕਰੀ ਜਾਂਦਾ ਰਹਿੰਦਾ।
ਉਹ ਖੜ ਜਾ ਖੜ ਜਾ, ਤੂੰ ਖੜ ਜਾ। ਏ ਇੱਥੇ ਆਹ ਕਰਤੀ ਸਟਾਰਟ। ਛੇਤੀ ਛੇਤੀ ਆ, ਪਿੱਛੇ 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 ਪਿੱਛੇ। ਹੁਣ ਐ ਨੱਚ, ਐ ਕਰ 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 ਛੇਤੀ, ਐ ਐ ਐ ਐ ਐ।
ਉਹ ਤੁਹਾਡੀ ਭੈਣ ਨੂੰ ਆਹ ਕੀ ਕੰਜਰ ਕਿੱਤਾ ਸ਼ੁਰੂ ਕਰਿਆ ਓਏ ਜਵਾਖੋ ਤੁਸੀਂ। ਉਹ ਬਹਿ ਜਾ ਬੇੜਾ ਤੁਹਾਡਾ, ਉਹ ਦਰ ਫੁੱਟੇ ਮੂੰਹ ਤੁਹਾਡੇ ਜੰਮਣ ਵਾਲਿਆਂ ਦੇ। ਉਹ ਮਾੜੀ ਮੋਟੀ ਸ਼ਰਮ ਹੈ ਭਾਈ ਕਿ ਨਹੀਂ ਤੁਹਾਨੂੰ?
ਉਹ ਬੁੜਿਆ ਕਿਉਂ ਭੈਣ ਖੜੀ ਆ ਰੀਲ ਦੀ? ਮਾੜਾ ਮੋਟਾ ਤਾਂ ਦੇਖ ਲਿਆ ਕਰ ਵੀ ਰੀਲ ਬਣਾਈ ਜਾਂਦੇ ਆ, ਵਿੱਚ ਆ ਕੇ ਹੋਰ ਹੀ ਕਰੀ ਜਾਂਦੇ ਗੱਲਾਂ ਬਾਤਾਂ। ਜਾ ਜਾ ਵੜ ਉਧਰ।
ਬੁੜੇ ਨੂੰ ਵੀ ਜ਼ਮੀਨ ਦੇ ਨਾਲ ਨਾਲ ਠੇਕੇ ਤੇ ਲਾ ਦੋ ਭਾਈ। ਸਰ ਗਿਆ ਨਾ।
ਜਦੋਂ ਜੀ ਮੈਂ ਰੋਟੀ ਦਾ ਬਲੌਗ ਬਣਾਉਣ ਲੱਗੀ ਤਾਂ ਉਦੋਂ ਵੀ ਨਹੀਂ ਟਿਕਿਆ, ਵਿੱਚ ਚੁਰ ਚੁਰ ਕਰੀ ਗਿਆ ਕਰੀ ਗਿਆ।
ਚੱਲ ਉਹ ਤਾਂ ਆਪਾਂ ਐਡਿਟ ਕਰ ਲਾਂਗੇ, ਪਰ ਤੂੰ ਬਲੌਗ ਬਣਾਉਣੇ ਜਮਾ ਨਹੀਂ ਛੱਡਣੇ। ਰੋਟੀ ਬੇਸ਼ੱਕ ਦੀ ਬਣੇ ਜਾਂ ਨਾ ਬਣੇ, ਠੀਕ ਹੈ ਕਿ ਨਹੀਂ? ਚੱਲ ਚੱਕ ਮੋਬਾਈਲ, ਜਾ ਕੇ ਟਾਈਮ ਨਾਲ ਰੀਲ ਪਾਈ। ਉਡੀਕਦੇ ਹੋਣਗੇ ਜਿਹੜੇ ਦੋ ਚਾਰ ਫਾਲੋਅਰ ਬਣੇ ਆ, ਉਹ ਵੀ ਮੁੜ ਕੇ ਭੱਜ ਜਾਣਗੇ ਆਪਣੇ।
ਹੋਰ ਕੀ ਆ, 4 ਪਾਉਣ ਨਹੀਂ ਦਿੰਦਾ ਇਹ ਤਾਂ ਵਿਹਲੜ।
ਹੋਰ ਕੀ ਆ ਦੱਸ। ਨਾਲੇ ਇਹਨੂੰ ਕੀ ਪਤਾ ਆਪਾਂ ਕਿੱਡੇ ਫੇਮਸ ਹੋ ਜਾਂਗੇ ਦੱਸ। ਫੇਮਸ ਹੋ ਕੇ ਵੱਡੀਆਂ ਫਿਲਮਾਂ 'ਚ ਜਾਵਾਂਗੇ।
ਵਾਹ।
ਹਾਂ, ਦਿਨਾਂ 'ਚ ਮਸ਼ਹੂਰ ਹੋ ਜਾਵਾਂਗੇ ਗੋਪੀ, ਟੈਨਸ਼ਨ ਨਾ ਲਈ ਕਿਸੇ ਗੱਲ ਦੀ।
ਚੰਗੋ ਜੀ।
ਹਾਂ ਆ ਜਾ ਹੁਣ ਮੈਂ ਤੈਨੂੰ ਰੀਲ ਪਾਈਏ ਯਾਰ, ਰੀਲ ਪਾ ਦਈਏ, ਨਾਲੇ ਉਹ ਬਲੌਗ ਦੇਖਦੇ ਕਿਵੇਂ ਬਣਿਆ ਤੇਰਾ, ਜਿਹੜਾ ਐਡਿਟ ਕਰਨਾ ਮਾੜਾ ਮੋਟਾ ਕਰਕੇ ਪਾਈਏ ਯਾਰ। ਨਾਲੇ ਨਾ ਬਲੌਗ ਦਾ ਇੱਕ ਟਾਈਮ ਰੱਖ ਲੈ ਪੱਕਾ, ਉਸ ਟਾਈਮ ਤੇ ਅਪਲੋਡ ਕਰ ਦਿਆ ਕਰ। ਜਿਹੜੇ ਚਾਰ ਫਾਲੋਅਰ ਬਣੇ ਆ ਮੁੜ ਕੇ ਉਹ ਵੀ ਨਹੀਂ ਦੇਖਣਾ ਕਿਸੇ ਨੇ। ਅਗਲੇ ਨੂੰ ਟਾਈਮ ਦਾ ਪਤਾ ਹੋਵੇ ਇੰਨੇ ਵਜੇ ਬਲੌਗ ਪਾਉਂਦੇ ਆ, ਇੰਨੇ ਵਜੇ ਰੀਲ ਪਾਉਂਦੇ ਆ, ਠੀਕ ਹੈ ਕਿ ਨਹੀਂ?
ਮੈਨੂੰ ਤਾਂ ਪਤਾ ਨਹੀਂ ਜੀ, ਆਪੇ ਕਰ ਦਿਆ ਕਰੋ ਐਡੀਟਿੰਗ ਕਰਕੇ।
ਆਪੇ ਕਰ ਦਿਆ ਕਰੋ ਸਾਰਾ ਕੁਝ, ਸਾਰਾ ਕੁਝ ਮੈਂ ਹੀ ਕਰਾਇਆ, ਨਹੀਂ ਗੱਲ ਬਣਦੀ। ਲੋਕਾਂ ਦੀਆਂ ਬੁੜੀਆਂ 20 20 ਰੀਲਾਂ ਪਾ ਦਿੰਦੀਆਂ ਨੇ, ਤੂੰ ਤਾਂ ਇੱਕ ਰੀਲ ਨਹੀਂ ਪਾਉਂਦੀ, ਚੁੱਲ੍ਹੇ ਅੱਗੇ ਬੈਠੀ ਨਹੀਂ, ਬਸ ਬਲੌਗ ਹੀ ਬਣਾਈ ਨਾ। ਰੀਲਾਂ ਵੀ ਪਾਇਆ ਜ਼ਰੂਰੀ ਹੁੰਦੀਆਂ ਨੇ। ਇੰਸਟਾ ਤੇ ਐਕਟਿਵ ਹੋ ਜਾ, ਇੰਸਟਾ ਤੇ।
ਠੀਕ ਹੈ ਜੀ।
ਨਾ
ਮੈਨੂੰ ਦੱਸ ਦੋ, ਸਿਖਾ ਦੋ ਮਾੜਾ ਜਿਹਾ ਫਿਰ।
ਆਹ ਦੇਖ, ਆ ਰਿਹਾ ਇੰਸਟਾ, ਇਹਨੂੰ ਐ ਖੋਲਿਆ ਤੇ ਇਧਰੋਂ ਐ ਕਰਕੇ ਰੀਲ ਬਣਾ ਕੇ ਪਾਉਣੀ ਆ, ਬਸ ਇੱਥੋਂ ਅਪਲੋਡ ਕਰ ਦੇਣੀ ਆ।
ਹਾਂ। ਹਾਂ।
ਔਖੀ ਕੋਈ ਨਹੀਂ ਹੈਗਾ, ਪਿੱਛੇ ਇੱਥੋਂ ਹੀ ਗਾਣਾ ਲੱਗ ਜਾਂਦਾ। ਦੇਖ ਮਿਊਜ਼ਿਕ ਲਿਖਿਆ, ਇੱਥੋਂ ਹੀ ਗਾਣਾ ਲੱਗ ਜਾਣਾ। ਤੂੰ ਕਿਹੜਾ ਅਨਪੜ੍ਹ ਆ ਕੋਈ ਦੱਸ, ਪੜ੍ਹੀ ਲਿਖੀ ਤਾਂ ਹੈਗੀ ਐ।
ਹੂੰ। ਫਿਰ ਮੱਥਾ ਨਹੀਂ ਨਾ ਵੱਜਦਾ ਜੀ।
ਕੋਈ ਮੱਥਾ ਤਾਂ ਮਾਰਨੇ ਪਊਗਾ, ਐ ਥੋੜਾ ਫੇਮਸ ਹੋ ਜਾਏਗੀ। ਲੋਕਾਂ ਦੇ ਜਨਾਨੀਆਂ ਤਾਂ ਬਾਹਲੀਆਂ ਗਰਮ ਵੀਡੀਓ ਪਾਉਂਦੀਆਂ ਨੇ, ਬਾਹਲੀਆਂ ਗਰਮ ਰੀਲਾਂ, ਤੂੰ ਸੋਚ ਵੀ ਨਹੀਂ ਸਕਦੀ।
ਉਹ ਕਿਵੇਂ?
ਉਹ ਤਾਂ ਕੱਪੜੇ ਹੀ ਅੱਧੇ ਪਾਉਂਦੀਆਂ ਨੇ ਕਮਲੀਏ, ਤੂੰ ਦੇਖਿਆ ਨਹੀਂ? ਤੈਨੂੰ ਦਿਖਾਵਾਂ ਲੈ।
ਆਹ ਦੇਖ।
ਨਾ ਹੁਣ ਮੈਂ ਵੀ ਕੱਪੜੇ ਅੱਧੇ ਪਾਇਆ ਕਰਾਂ?
ਤੇ ਹੋਰ ਐਂ ਕੀ ਹੁੰਦਾ, ਕੁਛ ਨਹੀਂ ਹੁੰਦਾ। ਦੇਖ,
ਤੇਰਾ ਦਿਮਾਗ ਨਹੀਂ ਤੇਰਾ, ਪਿੰਡ ਵਾਲੇ ਕੀ ਆਣਗੇ?
ਪਿੰਡ ਵਾਲਿਆਂ ਕਹਿਣਾ ਦੋਵਾਂ ਜੀਆਂ 'ਚ ਕਾਹਦੀ ਸੰਗ ਹੈ, ਆਪਾਂ ਕੋਈ ਰੀਲ ਬਣਾਉਣੀ ਹੈ, ਕੋਈ ਵੀਡੀਓ ਬਣਾਉਣੀ ਹੈ, ਆਪਾਂ ਤਾਂ ਕਮਰੇ 'ਚ ਹੀ ਬਣਾ ਲੈਣੀ ਹੈ, ਉੱਥੇ ਕਿਹੜਾ ਕਿਸੇ ਨੇ ਦੇਖਣਾ ਹੈ। ਆਹ ਇੱਕ ਤਾਂ ਮੋਬਾਈਲ ਹੋਊ, ਦੋ ਆਪਾਂ ਹੋਵਾਂਗੇ। ਜਦੋਂ ਇੱਕ ਵੀਡੀਓ ਇੱਕ ਰੀਲ ਵਾਇਰਲ ਹੋ ਗਈ ਨਾ, ਆ ਦਿਨੋਂ ਦਿਨ ਹੀ ਸਟਾਰ ਬਣ ਜਾਂਗੇ।
ਅੱਛਾ। ਹੂੰ
ਹਾਂ, ਉਦੋਂ ਬਾਅਦ ਤਾਂ ਪੱਤਰਕਾਰ ਘਰੇ ਆਇਆ ਕਰਨਗੇ ਖਬਰਾਂ ਲੈਣ ਵਾਲੇ, ਨਾਲੇ ਵੱਡੇ ਵੱਡੇ ਪੌਡਕਾਸਟਾਂ 'ਚ ਆਇਆ ਕਰਾਂਗੇ।
ਹੂੰ ਹੂੰ
ਹਾਂ, ਐਂ ਕੰਮ ਚੱਲਦਾ ਹੁੰਦਾ, ਤੈਨੂੰ ਨਹੀਂ ਪਤਾ ਬਾਹਲਾ। ਆਪਾਂ ਰੀਲ ਅੱਜ ਪਾ ਕੇ ਦੇਖਦੇ ਆਂ ਵੀ ਕੀ ਰਿਸਪੌਂਸ ਆਉਂਦਾ ਇਹਦਾ ਆਪਾਂ ਨੂੰ। ਆਹ ਚੱਕ ਰੀਲ ਦਿੱਤੀ ਪਾ, ਤੇ ਆਹ ਹੁਣ ਮੈਂ ਸ਼ਡਿਊਲ ਤੇ ਲਾ ਕੇ ਪਾ ਦਿੰਦਾ ਵਲੌਗ ਤੇਰਾ, ਜਿਹੜਾ ਤੂੰ ਅੱਜ ਬਣਾਇਆ ਰੋਟੀਆਂ ਵਾਲਾ ਹਨਾ, ਆਹ ਤੇਰਾ ਵਲੌਗ ਵੀ ਕਰਤਾ ਅਪਲੋਡ।
ਹੂੰ ਹੂੰ।
ਬਸ ਹੁਣ ਤਾਂ ਐਕਟਿਵ ਰਹਿਣਾ, ਜਿਹੜਾ ਕੋਈ ਕਮੈਂਟ ਕਰਦਾ ਨਾ, ਕੱਲੇ ਕੱਲੇ ਕਮੈਂਟ ਦਾ ਜਵਾਬ ਦੇਈ ਤੁਰਿਆ ਬਸ, thanks thanks ਕਰੀ ਤੁਰੀ ਜਾਈਂ ਬਸ, ਠੀਕ ਹੈ ਕਿ ਨਹੀਂ?
ਅੱਛਾ, ਚੰਗਾ।
ਐਂ ਨਾ ਝਾਕੀ ਜਾਇਆ ਕਰੀ ਬਿੱਲੇ ਤੇਰਾ ਮੋਬਾਈਲ ਵਾਲੀ ਬਸ। ਤੇ ਬਾਪੂ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਉਹ ਤਾਂ ਪੁਰਾਣੇ ਜ਼ਮਾਨੇ ਦਾ ਹੈ, ਆਪਾਂ ਹੈਗੇ ਹਾਂ ਹੁਣ ਦੇ ਜ਼ਮਾਨੇ ਦੇ। ਉਹਨੂੰ ਕੀ ਪਤਾ, ਉਹਨੇ ਕਿਹੜਾ ਪਹਿਲਾਂ ਬਲੌਗ ਬਲੂਗ ਦੇਖੇ ਹੈ, ਉਹ ਤਾਂ ਬਲਦ ਵਾਹੁੰਦਾ ਰਿਹਾ ਸਾਰੀ ਉਮਰ, ਉਹ ਉਹੀ ਗੱਲਾਂ ਕਰਦਾ। ਇੱਜ਼ਤਾਂ ਕਿਹੜੀਆਂ ਇੱਜ਼ਤਾਂ ਰਹਿ ਗਈਆਂ ਅੱਜ ਕੱਲ੍ਹ? ਜਿਹਦੇ ਕੋਲ ਰੁਪਈਆ ਉਹਦੀ ਇੱਜ਼ਤ ਹੈ, ਮਾੜੇ ਬੰਦੇ ਦੀ ਕਿੱਥੇ ਇੱਜ਼ਤ ਹੈ ਇੱਥੇ?
ਹਾਂ, ਸਹੀ ਗੱਲ ਆ।
ਹਾਂ, ਉਹਦੀ ਫਿਰ ਤੂੰ ਛੱਡਿਆ ਕਰ, ਤੂੰ ਬਲੌਗ ਬਣਾਉਣੇ ਨਾ ਬੰਦ ਕਰੀ ਬਸ।
ਨਾ ਮੈਂ ਤਾਂ ਗੁੱਸੇ ਨਹੀਂ ਕਰਦੀ ਜੀ, ਜਦੋਂ ਤੁਸੀਂ ਮੂਹਰੇ ਬੋਲੀ ਤਾਂ ਜਾਂਦੇ ਹੋ, ਮੈਨੂੰ ਬੋਲਣ ਦੀ ਲੋੜ ਹੀ ਨਹੀਂ।
ਮੇਰੀ ਗੱਲ ਸੁਣ ਲੈ, ਹੁਣ ਤੂੰ ਜੇ ਨਹਾਉਣ ਵੀ ਜਾਏਂਗੀ ਨਾ, ਤਾਂ ਵੀ ਮੋਬਾਈਲ ਨਾਲ ਹੀ ਲੈ ਕੇ ਜਾਣਾ ਬਾਥਰੂਮ ਤੱਕ ਵੀ, ਕੁਛ ਨਹੀਂ ਹੁੰਦਾ। ਬਸ ਮਾੜਾ ਜਿਹਾ ਸੀਨ ਵਿਖਾ ਦਿਆ ਕਰ ਬਾਥਰੂਮ ਦੇ ਬੂਹੇ ਤੱਕ ਦਾ, ਉਸ ਤੋਂ ਬਾਅਦ ਮੋਬਾਈਲ ਬੰਦ ਕਰ ਦਿਆ ਕਰ ਮਾੜਾ ਜਿਹਾ। ਫਿਰ ਵਾਲਾਂ 'ਚ ਤੌਲੀਆ ਤੂਲੀਆ ਮਾਰਦਾ, ਉਹ ਵੀ ਸੀਨ ਇੱਕ ਅੱਧਾ ਦਿਖਾ ਦਿਆ ਕਰ।
ਨਹੀਂ ਨਹੀਂ, ਤੁਸੀਂ ਫੋਨ ਚਲਾ ਲਿਆ ਕਰੋ ਨਾ, ਮੈਂ ਬਾਥਰੂਮ ਚ ਵਗ ਜਾਇਆ ਕਰੂੰ।
ਚੱਲ ਐਂ ਕਰ ਲਿਆ ਕਰੂੰ, ਮੈਂ ਮੋਬਾਈਲ ਲੈ ਕੇ ਖੜਾ ਰਿਹਾ ਕਰੂੰ।
ਹਾਂ ਹਾਂ
ਚੱਲ ਹਾਂ, ਹੁਣ ਤੂੰ ਜੋ ਜਾਏਂਗੀ ਨਾ, ਹੁਣ ਮੈਨੂੰ ਦੱਸ ਦੀ, ਮੈਂ ਮੋਬਾਈਲ ਲੈ ਕੇ ਨਾ ਨਾਲ ਨਾਲ ਤੇਰੇ ਜਾਊਂਗਾ, ਠੀਕ ਹੈ? ਬਸ ਠੀਕ ਹੈ।
ਹਾਂ, ਚੰਗਾ।
ਹਾਂ ਹਾਂ, ਹੁਣ ਦੇਖਦੇ ਹਾਂ ਰੀਲ ਦਾ ਕੀ ਰਿਸਪੌਂਸ ਆਉਂਦਾ। ਚੱਲ ਤੂੰ ਚਾਹ ਚੂ ਬਣਾ ਲੈ ਫਿਰ ਮੈਂ ਜਾਣਾ ਕੰਮ ਮਾੜਾ ਜਿਹਾ ਕਿਤੇ, ਮੈਂ ਜਾਊਂਗਾ ਫਿਰ ਵਲੌਗ ਵਲੂਗ ਬਣਾ ਲਿਓ ਬਾਹਰ ਅੰਦਰ ਇਹਦੇ ਘੁੰਮ ਫਿਰ ਕੇ।
ਚੰਗਾ ਚੰਗਾ।
ਚੰਗਾ, ਬਣਾ ਚਾਹ ਫਿਰ ਮਾੜਾ ਜਿਹਾ।
ਵੈਰੀ ਗੁੱਡ, ਬਹੁਤ ਵਧੀਆ ਕੰਮ ਆ ਬਾਈ ਤੁਹਾਡਾ। ਹੈਂ, ਇੱਕ ਮਿੰਟ, ਕੋਈ ਹੋਰ ਕੰਮ ਕਰ ਲਿਆ ਕਰੋ, ਵਿਹਲਿਆਂ ਨੂੰ ਕੋਈ ਕੰਮ ਨਹੀਂ। ਬੂਲਾ ਦੇਖ ਲੈ ਕਮੈਂਟ ਕਰਦੇ ਤੁਹਾਡੀ ਭੈਣ ਨੂੰ। ਵੂ, ਇਹ ਤਾਂ ਗਾਲ ਕੱਢੀ। ਚੱਲ ਕੋਈ ਨਾ, ਇੱਕ ਅੱਧਾ ਤਾਂ ਆਉਂਦਾ ਹੀ ਆ ਫਿਰ। ਹਾਂ ਲੈ, ਲਵ ਜੂ ਦਿਲ ਵੀ ਭੇਜੇ ਪਏ ਇੱਥੇ ਤਾਂ। ਹੈਂ, ਘੈਂਟ, ਠੀਕ ਆ, ਕੰਮ ਲੋਟ ਆ। ਇੱਕ ਰੀਲ ਚ ਹੀ ਹਾਏ ਹਾਏ 400 400 ਵੀਡੀਓ ਚੱਲੀ ਆ। 10 3 ਕਮੈਂਟ, 10 ਕਮੈਂਟ ਆਏ ਆ, ਤਿੰਨ ਨੇ ਸ਼ੇਅਰ ਕੀਤੀ ਆ। ਚੱਲ ਕੋਈ ਨਾ। ਓਹੋ, ਮੈਂ ਤਾਂ ਕਮੈਂਟਾਂ 'ਚ ਚਾਹ ਬਣਾਉਣਾ ਹੀ ਭੁੱਲ ਗਈ ਸੀ, ਬਲੌਗ ਬਣਾਉਣੀ ਆ। ਲਓ ਵੀ ਦੋਸਤੋ, ਹੁਣ ਆਪਾਂ ਫੇਰ ਚਾਹ ਬਣਾਉਣ ਲੱਗੇ ਆਂ ਦੁਪਹਿਰ ਦੀ। ਲੈ ਚਾਹ ਬਣ ਗਈ, ਬਾਪੂ ਨੂੰ ਚਾਹ ਫੜਾਵਾਂ ਪਹਿਲਾਂ ਤਾਂ।
ਲੈ ਬਾਪੂ, ਚਾਹ ਪੀ ਲਾ।
ਲਿਆ ਭਾਈ ਜਵਾਕ।
ਓ ਭਾਈ ਜਵਾਖੋ, ਇੰਨਾ ਮਿੱਠਾ ਪਾ ਰੱਖਿਆ, ਕੀ ਗੱਲ? ਬਾਪੂ ਤੋਂ ਕਿਹੜਾ ਜੇਰ ਸਟਾਉਣੀ ਸੀ? ਸਾਰਾ ਦਿਨ ਨਾ ਇਹਨਾਂ ਦਾ ਦਿਮਾਗ ਨਾ ਫੋਨ 'ਚ ਵੜਿਆ ਰਹਿੰਦਾ ਬਸ, ਕਿਸੇ ਗੱਲ ਵੱਲ ਧਿਆਨ ਨਹੀਂ ਦਿੰਦੇ ਜਵਾਕ ਜੇ। ਆ ਫੋਨਾਂ ਨੇ ਪੱਟ ਤੇ ਜਵਾਕ ਦੇ, ਜਿਹੜੀ ਇੰਨੇ ਸਾਲ ਸਰਪੰਚੀ ਕੀਤੀ ਆ ਨਾ, ਇਹ ਲਾਉਣਗੇ ਮੇਰੇ ਮੱਥੇ ਤੇ ਕਲੰਕ।
ਉਹ ਗੋਪੀ, ਨਹਾਉਣ ਜਾਨੀ ਐ?
ਹਾਂਜੀ।
ਉਹ ਖੜ ਜਾ, ਖੜ ਜਾ, ਖੜ ਜਾ। ਉਹ ਬਲੌਗ ਤਾਂ ਬਣਾ ਲੈ, ਤੈਨੂੰ ਕਿਹਾ ਤਾਂ ਹੈਗਾ ਵੀ ਨਾਲ ਦੇ ਨਾਲ ਬਲੌਗ ਬਣਾਉਣਾ ਜ਼ਰੂਰੀ ਹੁੰਦਾ, ਦੱਸ ਲੈ।
ਕੀ ਹੋ ਗਿਆ?
ਖੜ ਜਾ, ਖੜ ਜਾ, ਮੈਂ ਬਣਾਉਣਾ ਬਲੌਗ ਤੇਰਾ, ਖੜ ਜਾ, ਖੜ ਜਾ।
ਅੱਛਾ। ਮੈਂ ਸੋਹਣੀ ਆਂਦੀ ਹੈ?
ਹਾਂ, ਬਹੁਤ ਸੋਹਣੀ ਆਉਣੀ ਹੈ। ਲਓ ਜੀ, ਆ ਮੇਰੀ ਗੋਪੀ ਚੱਲੀ ਆ ਨਹਾਉਣ, ਹੁਣ ਇਹ ਜਾਊਗੀ ਜੀ ਵਾਸ਼ਰੂਮ ਵੱਲ। ਬੜਾ ਬੜਾ ਨਖਰਾ ਵੀ ਕਰਿਆ ਕਰ। ਹਾਂ, ਆ ਚੱਲੀ ਗਈ ਜੀ ਵਾਸ਼ਰੂਮ ਵੱਲ। ਆ ਦੇਖੋ, ਗਈ ਗਈ ਗਈ। ਦੋਸਤੋ, ਇੱਥੇ ਮੈਂ ਬਲੌਗ ਮੁਕਾ ਨਹੀਂ ਰਿਹਾ, ਥੋੜਾ ਜਿਹਾ ਤੁਹਾਨੂੰ ਗੈਪ ਦੇ ਰਿਹਾ। ਅੱਗੇ ਦੇਖੋ ਕਿੰਨਾ ਇੰਟਰਸਟਿੰਗ ਸੀਨ ਆਉਣਗੇ, ਬਾਹਲੇ ਇੰਟਰਸਟਿੰਗ ਸੀਨ ਆਉਣਗੇ। ਸਾਰਾ ਬਲੌਗ ਦੇਖਿਓ, ਸਕਿਪ ਨਾ ਕਰ ਦਿਓ ਕਦੇ। ਹੁਣ ਗੋਪੀ ਜੋ ਨਹਾ ਕੇ ਬਾਹਰ ਆਊਗੀ, ਤੁਹਾਨੂੰ ਉਦੋਂ ਵੀ ਦਿਖਾਊਂਗਾ ਮੈਂ। ਬਣੇ ਰਹੋ ਬਲੌਗ ਦੇ ਨਾਲ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਬਲੌਗ ਆਪਣਾ ਵੱਧ ਤੋਂ ਵੱਧ।
ਓਏ ਜੋਗਿਆ, ਅੰਦਰ ਹੀ ਵੜ ਜਾ ਗੁਸਲਖਾਨੇ 'ਚ, ਉੱਥੇ ਹੀ ਬਣਾ ਲਈ ਸਾਰੇ ਸੀਨ। ਓਏ ਸ਼ਰਮ ਮੰਨੋ ਏ ਮਾੜੀ ਮੋਟੀ। ਉਹ ਮੈਂ 20 25 ਸਾਲ ਸਰਪੰਚੀ ਕਰੀ ਆ ਪਿੰਡ ਦੀ, ਰੋਲੋਗੇ ਤੁਸੀਂ ਮੇਰੀ ਇੱਜ਼ਤ ਹੁਣ ਗਲੀਆਂ 'ਚ। ਆ ਫੋਨਾਂ ਨੇ ਨਾ ਤੁਹਾਡਾ ਦਿਮਾਗ ਖਰਾਬ ਕਰਤਾ। ਲੋਕ ਕੀ ਕਹਿਣਗੇ ਵੀ ਨਾਜਰ ਦੇ ਨੂੰਹ ਪੁੱਤ ਇਹੋ ਜਿਹੇ ਲੱਛਣ ਕਰਦੇ ਨੇ। ਸਰਪੰਚ ਸਾਹਿਬ, ਸਰਪੰਚ ਸਾਹਿਬ ਹੁੰਦੀ ਆ ਮੈਨੂੰ, ਆ ਤੁਸੀਂ ਨਵੇਂ ਲੱਛਣ ਫੜੇ ਨੇ ਤੁਸੀਂ ਨੇ। ਹਾਏ ਓਏ ਰੱਬਾ, ਉਹ ਮਾੜੀ ਮੋਟੀ ਮੱਤ ਸਮੱਤ ਬਖਸ਼ੋ ਇਹਨਾਂ ਨੂੰ।